ਹਾਂਜੀ, ਕਿਵੇਂ ਹੋ ਸਾਰੇ? ਉਮੀਦ ਆ ਚੜ੍ਹਦੀ ਕਲਾ ਚ ਹੋਵੋਗੇ। ਤੇ ਜਿਵੇਂ ਆਪਾਂ ਆਪਣੀ ਪਹਿਲੀ ਵੀਡੀਓ 'ਚ ਦੱਸਿਆ ਸੀ ਵੀ ਮਾਰਕੀਟ ਤਿੰਨ ਤਰੀਕਿਆਂ ਨਾਲ ਕੰਮ ਕਰਦੀ ਆ, up trend, down trend, sideway trend. Market ਨੇ ਬਹੁਤ ਹੀ ਵਧੀਆ ਉਹੀ ਫਾਰਮੂਲੇ ਤੇ ਉਹੀ ਤਰੀਕੇ ਨਾਲ ਬਹੁਤ ਵਧੀਆ ਮੂਵਮੈਂਟ ਕਰੀ ਆ। ਜੇ ਆਪਾਂ ਕੱਲ੍ਹ ਦਾ ਗ੍ਰਾਫ ਦੇਖੀਏ ਤਾਂ ਮਾਰਕੀਟ ਆਪਣਾ high low, high low, high low, high low ਬਣਾਉਂਦੀ ਹੋਈ ਬਹੁਤ ਹੀ ਵਧੀਆ ਮੂਵਮੈਂਟ ਕਰੀ ਆ। ਜੇ ਆਪਾਂ ਐਂਟਰੀ ਇੱਥੇ ਲਈ ਹੁੰਦੀ ਪੁੱਟ ਦੀ ਤੇ ਆਪਣਾ ਟਾਰਗੇਟ ਉਰੇ ਹੁੰਦਾ, ਤਾਂ ਬਹੁਤ ਹੀ ਵਧੀਆ ਪ੍ਰੋਫਿਟ ਹੋਣਾ ਸੀ ਆਪਾਂ ਨੂੰ 100%, ਠੀਕ ਹੈ ਜੀ। ਸੇਮ ਮਾਰਕੀਟ ਨੇ ਅੱਜ ਕਰਿਆ, ਮਾਰਕੀਟ ਅਪ ਟ੍ਰੈਂਡ, ਅਪ ਟ੍ਰੈਂਡ ਬਣਾਉਂਦੀ ਹੋਈ ਬਹੁਤ ਹੀ ਵਧੀਆ ਮੂਵਮੈਂਟ ਕਰੀ ਆ, ਠੀਕ ਹੈ ਜੀ। ਇਸੇ ਕਰਕੇ ਜੇ ਆਪਾਂ ਇਸ ਮਾਰਕੀਟ ਨੂੰ ਚੰਗੀ ਤਰ੍ਹਾਂ ਸਮਝਾਂਗੇ, ਵਾਚ ਕਰਾਂਗੇ ਤੇ ਸਿੱਖਾਂਗੇ ਤੇ ਬਹੁਤ ਹੀ ਵਧੀਆ ਪ੍ਰੋਫਿਟੇਬਲ ਟਰੇਡਰ ਬਣ ਸਕਦੇ ਹਾਂ। ਇਸੇ ਲਈ ਜੇ ਕਿਸੇ ਨੇ ਪਹਿਲੀ ਵੀਡੀਓ ਨਹੀਂ ਦੇਖੀ ਤਾਂ ਮੇਰੇ YouTube channel ਤੇ ਜਾਓ ਤੇ ਉਹ ਵੀਡੀਓ ਨੂੰ ਦੇਖੋ, ਤਾਂ ਜੋ ਤੁਸੀਂ ਵੀ ਘਰੇ ਬਹਿ ਕੇ ਇੱਕ ਵਧੀਆ ਅਰਨਿੰਗ ਲੈ ਸਕੋ, ਠੀਕ ਹੈ ਜੀ। ਜੁੜੇ ਰਹੋ ਚੈਨਲ ਨਾਲ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਕਰ ਦਿਓ ਲਾਈਕ। ਆਪਾਂ ਮਿਲਦੇ ਹਾਂ ਇੱਕ ਹੋਰ ਵੀਡੀਓ ਨਾਲ। Thank you.